ਜਿਹੜੀ ਚਾਇਨਾ ਡੋਰ ਹੈ ਇੱਕ ਖੋਸ ਕਾਬ ਕੇ ਡੋਰ ਹੈ ਜਿਸ ਦੇ ਨਾਲ ਕਾਫੀ ਪੰਛੀ ਤੇ ਜਾਨਵਰਾਂ ਜਾਂ ਪਰ ਜਾਂ ਹੋਰ ਵੀ ਬਿੰਦਾਂ ਦਾ ਖਾਨਦ ਹੈ ਇਹਦੇ ਸਬੰਧ ਵਿੱਚ ਮਾਨਯੋਗ ਐਸਐਸਸੀ ਸਹਿਲ ਮੇਦੀ ਆਈਪੀਐਸ ਐਸਐਸਪੀ ਬਟਾਲਾ ਉਹਨਾਂ ਨੇ ਸਾਨੂੰ ਸਖਤ ਨਿਰਦੇਸ਼ ਦਿੱਤੇ ਹੋਇਆ ਕਿ ਜਿਹੜੀ ਚਾਇਨਾ ਡੋਰ ਦੀ ਵਿਕਰੀ ਬਿਲਕੁਲ ਨਹੀਂ ਕੀਤੀ ਜਾਣੀ ਚਾਹੀਦੀ ਤੇ ਨਾ ਹੀ ਬਿਲਕੁਲ ਹੋਣੀ ਚਾਹੀਦੀ ਜਿਹਦੇ ਆਧਾਰ ਤੇ ਐਸਐਚਓ ਹਾਈਗੋਬਿੰਦਪੁਰ ਵਿਕਰਮਜੀਤ ਸਿੰਘ ਨੇ ਅਪਣੇ ਕੱਲ ਇੱਕੇ ਚਿੱਟੇ ਜਰਨਲ ਹੱਸੀ ਦੇ ਉੱਤੇ ਤਿੰਨ ਪੇਟੀਆਂ ਜਿਹਦੇ ਵਿੱਚ 77 ਜੇ ਆਪਣੇ ਚੈਨਾ ਡੋਰ ਉਹ ਚਿਰਾਗ ਸ਼ਰਮਾ ਤੇ ਸ੍ਰੀ ਹਗਵਿੰਦਪੁਰ ਦਾ ਹੈ ਉਹਦੇ ਤੋਂ ਇਹ ਫੜੇ ਨੇ ਤੇ ਉਹਦੇ ਖਲਾਫ 223 225 ਬੀ ਐਨ ਐਸ ਅਤੇ 15 এনवायरमेंट ਟੈਕਸ ਦੇ ਸਾਹਦੇ ਸੀ ਕੱਚਾ ਕੰਮ ਦੀ ਅਗਲੀ ਕਾਰਜੇ ਸ਼ੁਰੂ ਕਰ ਦਿੱਤੀ ਹੈ ਤੇ ਇਸ ਵਿੱਚ ਆਪਣਾ ਹੋਰ ਵੀ ਸਾਡੀ ਕੋਸ਼ਿਸ਼ ਚੱਲ ਰਹੀ ਹੈ ਜਿੱਥੋਂ ਲੈ ਕੇ ਆ ਬਾਕੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਆਪਣੇ ਸ੍ਰੀ ਹਗਵਿੰਦਪੁਰ ਡਿਵੀਜ਼ਨ ਦੇ ਨਾਗਰਿਕਾਂ ਨੂੰ ਅਪੀਲ ਕੀਤੀ ਬੇਨਤੀ ਕਰਦਾ ਕਿ ਉਦਰੀ ਇਸ ਦੂਰ ਤੋਂ ਦੂਰ ਰਹਣ ਅਤੇ ਜਿਹੜੇ ਵਿਕਰੀ ਕਰਦੇ ਹਨ ਤੇ ਉਹਨਾਂ ਨੂੰ ਮੈਂ ਚਤਾਵਨੀ ਦਿੰਦਾ ਕਿ ਉਹ ਬਿਲਕੁਲ ਹੀ ਵਿਕਰੀ ਬੰਦ ਕਰ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਮੈਂ ਇਸ ਦੇ ਨਾਲ ਤੇ ਇਹ ਵੀ ਇੱਕ ਬੇਨਤੀ ਕਰਨਾ ਕਿ ਜਿਹੜੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ ਜੇਕਰ ਜੇਕਰ ਕੋਈ ਵਰਤੋਂ ਕਰਦਾ ਵੀ ਪੜਿਆ ਗਿਆ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਚਾਈਨਾ ਡੋਰ ਪ੍ਰੀਆ ਇਹਦੇ ਨਾਲ ਕਾਫੀ ਫਲਕੇ ਦੇ ਵਿੱਚ ਜਦੋਂ ਚਾਈਨਾ ਡੋਰ ਕੜੀ ਗਈ ਹੈ ਵਿਕਰੀ ਨਹੀਂ ਹੋਣੀ ਤਾਂ ਫਰਕ ਤਾਂ ਪੈਣਾ ਹੀ ਆ ਪਰੰਤੂ ਮੈਂ ਫਿਰ ਵੀ ਜਿਹੜੇ ਵਿਜਨ ਹਮ ਵਰਨਿੰਗ ਦੇ ਰਿਹਾ ਹਾਂ ਕਿ ਸੁਧਰ ਜਾਓ ਇਹ ਤੁਹਾਡੀ ਖੈਰ ਲਈ